ਫਾਜ਼ਿਲਕਾ ਵਿੱਚ ਇੱਕ ਨੌਜਵਾਨ ਦੀ ਆਸ਼ਕੀ ਨੇ ਦੋ ਲੋਕਾਂ ਦੀ ਜਾਨ ਲੈ ਲਈ। ਜੀ ਹਾਂ, ਨਾਬਾਲਿਗ ਕੁੜੀ ਨੂੰ ਭਜਾ ਕੇ ਲੈ ਜਾ ਰਹੇ ਨੌਜਵਾਨ ਦੇ ਨਾਲ ਇੱਥੇ ਸੜਕੀ ਹਾਦਸਾ ਵਾਪਰ ਗਿਆ। ਫਾਜ਼ਿਲਕਾ ਵਿੱਚ ਇੱਕ ਨੌਜਵਾਨ ਦੀ ਆਸ਼ਕੀ ਨੇ ਦੋ ਦੀ ਜਾਨ ਲੈ ਲਈ ਹੈ। ਇੱਥੇ ਇੱਕ ਨਾਬਾਲਿਗ ਕੁੜੀ ਨੂੰ ਭਜਾ ਕੇ ਲੈ ਜਾ ਰਹੇ ਨੌਜਵਾਨ ਨਾਲ ਸੜਕੀ ਹਾਦਸਾ ਵਾਪਰ ਗਿਆ। ਮੋਟਰਸਾਈਕਲ ਦੀ ਦੂਜੀ ਮੋਟਰਸਾਈਕਲ ਦੇ ਨਾਲ ਭਿਆਨਕ ਟੱਕਰ ਹੋਈ। ਹਾਦਸੇ 'ਚ ਪ੍ਰੇਮਿਕਾ ਤੇ ਦੂਜੇ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੀ ਮੌਤ ਹੋ ਗਈ। ਹਾਦਸੇ ਵਿੱਚ ਤਿੰਨੇ ਜ਼ਖਮੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਜਾਣਕਾਰੀ ਮੁਤਾਬਕ ਮ੍ਰਿਤਕਾ ਨਾਬਾਲਿਗ ਸੀ। ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇੱਥੇ ਜੋ ਹਾਦਸਾ ਵਾਪਰਿਆ, ਦੋ ਮੋਟਰਸਾਈਕਲ ਆਪਸ ਵਿੱਚ ਟਕਰਾਏ। ਨਾਬਾਲਿਗ ਨੂੰ ਭਜਾ ਕੇ ਲੈ ਕੇ ਜਾ ਰਿਹਾ ਸੀ ਇਹ ਨੌਜਵਾਨ, ਜੋ ਦੂਸਰੇ ਮੋਟਰਸਾਈਕਲ ਨਾਲ ਜਾ ਟਕਰਾਇਆ ਔਰ ਇਸ ਹਾਦਸੇ ਦੇ ਵਿੱਚ ਇਸ ਨੌਜਵਾਨ ਦੀ ਜੋ ਪ੍ਰੇਮਿਕਾ ਨਾਬਾਲਿਗ ਕੁੜੀ ਸੀ, ਉਸ ਦੀ ਮੌਤ ਹੋ ਗਈ ਤੇ ਦੂਜੇ ਮੋਟਰਸਾਈਕਲ ਤੇ ਸਵਾਰ ਸ਼ਖਸ, ਉਸ ਦੀ ਵੀ ਮੌਤ ਹੋ ਗਈ ਹੈ। ਜੋ ਜ਼ਖਮੀ ਨੇ ਉਹ ਹਸਪਤਾਲ 'ਚ ਜ਼ੇਰੇ ਇਲਾਜ ਨੇ।
ਸਾਢੇ ਅੱਠ ਵਜੇ ਮੈਨੂੰ ਕਾਲ ਆਉਂਦੀ ਹੈ, ਅੱਠ ਸਾਢੇ ਅੱਠ ਵਜੇ ਕਾਲ ਆਉਂਦੀ ਹੈ ਵੀ ਵੀ ਨੰਨੂ ਨਾਮ ਦਾ ਮੁੰਡਾ ਹੈਗਾ ਤੇ ਗੁੜੀ ਹੈਗੀ ਹੈ ਤੇ ਉਹ ਬੇਗਾ ਵਾਲੀ ਪਿੰਡ ਤੇ ਪਏ ਆ। ਬਸ ਮੈਨੂੰ ਇਹਨਾਂ ਕਾਲ ਆਇਆ ਵੀ ਹਸਪੀਟਲ ਪਹੁੰਚ ਜਾਓ। ਮੈਂ ਇੱਥੇ ਆ ਗਈ ਆ। ਮੈਂ ਇੱਥੇ ਆ ਕੇ ਵੇਖਿਆ, ਮੇਰੀ ਗੁੜੀਆ ਗੰਭੀਰ ਹਾਲਤ 'ਚ ਹੈਗੀ ਬਹੁਤ ਜ਼ਿਆਦਾ। ਬਸ ਮੈਨੂੰ ਇੰਨਾ ਪਤਾ ਹੈ, ਉਹ ਅੰਦਰ ਦਾਖਲ ਕਰਤੀ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ, ਬਾਕੀ ਪੁਲਿਸ ਦੀ ਗੱਲ ਹੋਈ ਹੈ। ਮੈਂ ਇਹ ਚਾਹੁੰਦੀ ਹਾਂ ਵੀ ਮੁੰਡੇ ਦੇ ਉੱਤੇ ਸਖਤ ਕਾਰਵਾਈ ਹੋਵੇ। ਮੈਨੂੰ ਇਨਸਾਫ ਚਾਹੀਦਾ, ਮੇਰੀ ਗੁੜੀਆ ਨੂੰ ਇਨਸਾਫ ਮਿਲੇ। ਬਸ ਮੇਰੀ ਗੁੜੀਆ ਗਈ ਹੈ, ਮੈਨੂੰ ਦੁੱਖ ਹੈਗਾ ਉਸ ਚੀਜ਼ ਦਾ। ਬਸ ਮੈਨੂੰ ਉਹੀ ਚਾਹੀਦਾ, ਇਨਸਾਫ ਚਾਹੀਦਾ ਹੈਗਾ।
ਗੁੜੀਆ ਨੂੰ ਭਜਾ ਕੇ ਲਿਜਾ ਰਿਹਾ ਸੀਗਾ ਹਬੋਰ ਦੀ ਤਰਫ।
ਅੱਛਾ ਜੀ।
ਫੁੱਲ ਸਪੀਡ ਤੇ ਬਾਈਕ ਸੀਗੀ ਉਹਦੀ। ਅੱਗੇ ਤੋਂ ਤਿੰਨ ਮਜ਼ਦੂਰ ਆ ਰਹੇ ਸੀ ਹਬੋਰ ਤੋਂ ਮਜ਼ਦੂਰੀ ਕਰਕੇ ਫਾਜ਼ਿਲਕਾ, ਤੇ ਉਹਨੇ ਉਹ ਬਾਈਕ ਉਹਨਾਂ ਦੇ ਵਿੱਚ ਮਾਰੀ ਤਾਂ ਗੁੜੀਆ ਦੀ ਉੱਥੇ ਹੀ ਡੈਥ ਹੋ ਗਈ।
ਜੀ। ਅੱਛਾ ਜੀ।
ਤੇ ਉੱਥੇ ਅਸੀਂ ਲੈ ਕੇ ਹਸਪੀਟਲ ਆਏ ਤਾਂ ਉਹਨਾਂ ਵਿੱਚੋਂ ਜਿਹੜੀ ਸਾਹਮਣੀ ਪਾਰਟੀ ਦੇ ਵਿੱਚ ਵੱਜਿਆ ਸੀਗਾ, ਉਹਨਾਂ ਦਾ ਵੀ ਇੱਕ ਪਰਸਨ ਡੈਥ ਹੋ ਗਿਆ ਅੱਜ। ਕੁੜੀ ਨੂੰ ਧਮਕੀਆਂ ਵੀ ਦਿੰਦਾ ਸੀ ਦੋ ਦਿਨ ਪਹਿਲਾਂ ਕਿ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਏਂਗੀ ਤਾਂ ਮੈਂ ਤੈਨੂੰ ਮਾਰ ਹੀ ਦੇਵਾਂਗਾ, ਤੇ ਉਹ ਕੰਮ ਉਹਨੇ ਕਰਕੇ ਵਿਖਾਤਾ। ਤੇ ਅਸੀਂ ਚਾਹੁੰਦੇ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਜੀ ਲੜਕਾ ਸਾਡਾ ਨਾ ਵੀ ਜਿਵੇਂ ਜਾ ਰਿਹਾ ਸੀ ਬਾਈਕ ਤੇ, ਪਿੱਛੋਂ ਕਿਸੇ ਚੀਜ਼ ਨੇ ਟੱਕਰ ਮਾਰੀ ਹੈ ਤੇ ਸਾਹਮਣੇ ਵਹੀਕਲ ਕੋਈ ਆ ਰਿਹਾ ਸੀ, ਵੀ ਪਿਛਲੇ ਦੀ ਗਲਤੀ ਨਾਲ ਬੱਚੇ ਕੋਲੋਂ ਸਾਹਮਣੇ ਵੱਜ ਗਿਆ ਵਹੀਕਲ ਤੇ ਬੱਚਾ ਜੀ ਹੋਸ਼ 'ਚ ਨਹੀਂ ਹੈ। ਪੂਰੀ ਗੱਲ ਤਾਂ ਬੱਚਾ ਉਦੋਂ ਦੱਸੇਗਾ ਜਦੋਂ ਸਾਡਾ ਹੋਸ਼ 'ਚ ਆਵੇਗਾ, ਤਾਂ ਸਾਨੂੰ ਪਤਾ ਲੱਗਿਆ ਕੀ ਹੋਇਆ ਕੀ ਨਹੀਂ। ਉਹਦੀ ਮੰਮੀ ਨੇ ਹੀ ਇਹਨਾਂ ਨੂੰ ਭੇਜਿਆ ਸੀ ਵੀ ਪੰਜ ਪੀਰ ਮੱਥਾ ਟੇਕ ਆਓ। ਦੋ ਸੌ ਰੁਪਿਆ ਵੀ ਦਿੱਤਾ ਸੀ ਤੇਲ ਵਾਸਤੇ ਵੀ ਤੇਲ ਪਵਾ ਲਿਆ ਜੇ ਬਾਈਕ ਦੇ ਵਿੱਚ।
ਅੱਛਾ ਜੀ।
ਬਾਕੀ ਬਾਈ ਮੁੰਡਾ ਜਾਂਦਾ ਨਹੀਂ ਸੀਗਾ। ਉਹਦੀ ਮੰਮੀ ਕਈ ਵਾਰੀ ਗਈ ਵੀ ਇਹਨਾਂ ਨਾਲ ਮੱਥਾ ਟੇਕਣ ਬੱਚੇ ਨਾਲ।
ਅੱਛਾ।
ਜੇ ਦੇਖੋ ਲੜਕੀ ਦੀ ਮਾਂ ਨੂੰ ਪਤਾ ਸੀ ਤੇ ਹੋਣਾ ਤਾਂ ਹੀ ਕਰ ਗਿਆ ਹੈ, ਨਹੀਂ ਤਾਂ ਕੋਈ ਵੀ ਨਹੀਂ ਆਇਆ ਤਾਂ ਜਾਂਦਾ।
ਜਦੋਂ ਆਇਆ ਸੀ ਉਦੋਂ ਕੰਡੀਸ਼ਨ ਮਾੜੀ ਸੀਗੀ, ਪਹਿਲੇ ਨਾਲੋਂ ਕਾਫੀ ਬੈਟਰ ਹੈ, ਸਟੇਬਲ ਹੈ। ਅੱਜ ਇਨਫੈਕਟ ਕੱਲ੍ਹ ਆਏ ਸੀ ਮੇਰੇ ਕੋਲ ਸਟੇਟਮੈਂਟ ਵਾਸਤੇ ਪੁਲਿਸ ਵਾਲੇ। ਕੱਲ੍ਹ ਤਾਂ ਅਨਫਿਟ ਸੀਗਾ, ਅਨਫਿਟ ਦਿੱਤਾ ਸੀਗਾ, ਪੇਸ਼ੈਂਟ ਸਟੇਟਮੈਂਟ ਵਾਸਤੇ ਕਾਬਲ ਨਹੀਂ ਸੀ ਕੱਲ੍ਹ। ਅੱਜ ਆਏ ਸੀ ਤੇ ਅੱਜ ਮੈਂ ਕਿਹਾ ਸੀ ਫਿੱਟ ਹੈ ਪੇਸ਼ੈਂਟ ਸਟੇਟਮੈਂਟ ਦੇਣ ਵਾਸਤੇ।
ਇਹਨਾਂ ਦੋ ਮੋਟਰਸਾਈਕਲਾਂ ਦਾ ਐਕਸੀਡੈਂਟ ਹੋ ਗਿਆ ਜੀ। ਉਹਨਾਂ ਦਾ ਇੱਕ ਬੰਦਾ ਕਿਨਾ ਦੂਜੇ ਪਾਰਟੀ ਦਾ ਬੰਦਾ ਮਰ ਗਿਆ, ਐਕਸੀਡੈਂਟ ਹੋ ਗਿਆ, ਇੱਕ ਪਾਰਟੀ ਦਾ ਦਾਖਲ ਇੱਥੇ। ਇਸ ਕਰਕੇ ਅਸੀਂ ਇੱਥੇ ਗਾਰਦ ਲੱਗੀ ਏ ਤੇ ਸਵੇਰੇ ਜੋ ਬਣਦੀ ਕਾਰਵਾਈ ਅਫਸਰ ਕਰਨਗੇ। ਸਾਡੀ ਗਾਰਦ ਲੱਗੀ ਸਰ।